ParisOlympics ਦੇ ਵਿੱਚ ਭਾਰਤੀ ਖਿਡਾਰੀਆਂ ਦਾ ਪ੍ਰਦਰਸ਼ਨ ਬੇਹੱਦ ਹੀ ਜ਼ਬਰਦਸਤ ਦੇਖਣ ਨੂੰ ਮਿਲ ਰਿਹਾ ਹੈ। ਭਾਰਤ ਦੇ ਹਿੱਸੇ ਹੁਣ ਤੱਕ ਛੇ ਤਗਮੇ ਆਏ ਨੇ। ਇਹਨਾਂ ਛੇ ਤਗਮਿਆਂ ਦੇ ਵਿੱਚ ਪੰਜ ਕਾਂਸੀ ਦੇ ਤਗਮੇ ਅਤੇ ਇੱਕ ਚਾਂਦੀ ਦਾ ਤਗਮਾ ਭਾਰਤ ਦੀ ਝੋਲੀ ਪਿਆ। ਬੀਤੀ ਰਾਤ ਦੀ ਗੱਲ ਕਰੀਏ ਤਾਂ ਇੱਕੀ ਸਾਲ ਚੌਵੀ ਦਿਨ ਦੀ ਉਮਰ ਦੇ ਵਿੱਚ aman sehrawat ਭਾਰਤ ਦਾ ਸਭ ਤੋਂ ਘੱਟ ਉਮਰ ਦਾ ਓਲੰਪਿਕ ਤਗਮਾ ਜੇਤੂ ਬਣ ਗਿਆ। ਸ਼ੁੱਕਰਵਾਰ ਨੂੰ ਅਮਨ ਨੇ ਪੈਰਿਸ ਓਲੰਪਿਕ 'ਚ ਭਾਰਤ ਦਾ ਪਹਿਲਾ ਕੁਸ਼ਤੀ ਤਗਮਾ ਜਿੱਤਿਆ। ਇਸ ਨਾਲ ਅਮਨ ਨੇ ਭਾਰਤੀ ਪਹਿਲਵਾਨਾਂ ਦੀ ਵਿਰਾਸਤ ਨੂੰ ਅੱਗੇ ਵਧਾਇਆ, ਜਿਸ ਦੀ ਨੀਂਹ ਕੇਡੀ ਜਾਦਵ ਨੇ ਉੱਨੀ ਸੌ ਬਵੰਜਾ ਦੇ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਰੱਖੀ ਸੀ। ਭਾਰਤੀ ਪਹਿਲਵਾਨਾਂ ਨੇ ਲਗਾਤਾਰ ਪੰਜਵੀਆਂ ਓਲੰਪਿਕ ਖੇਡਾਂ ਦੇ ਵਿੱਚ ਤਗਮੇ ਜਿੱਤੇ ਨੇ। ਅਮਨ ਨੇ ਜ਼ਬਰਦਸਤ ਹਮਲੇ ਅਤੇ ਦਮਨ ਦੇ ਨਾਲ ਇਹ ਜਿੱਤ ਹਾਸਲ ਕੀਤੀ ਹੈ। ਪਹਿਲਾ ਪੁਆਇੰਟ ਹਾਰਨ ਤੋਂ ਬਾਅਦ ਅਮਨ ਨੇ ਹਮਲਾਵਰ ਰੁਖ ਅਪਣਾਉਂਦੇ ਹੋਏ ਵਿਰੋਧੀ ਧਿਰ ਨੂੰ ਧੱਕਾ ਦਿੱਤਾ। ਫਿਰ ਦੂਜੇ ਗੇੜ ਦੇ ਵਿੱਚ ਉਸਨੇ ਸੱਤ ਅੰਕ ਬਣਾ ਕੇ ਇੱਕ ਤਰਫਾ ਢੰਗ ਨਾਲ ਕਾਂਸੀ ਦਾ ਤਗਮਾ ਜਿੱਤਿਆ। ਅਮਨ ਨੇ ਫ੍ਰੀ ਸਟਾਈਲ ਸਤਵੰਜਾ ਕਿਲੋ ਵਰਗ ਦੇ ਵਿੱਚ PuertoRico ਦੇ ਡੇਰੀਅਨ ਟੋਈ ਕਰੂਜ਼ ਨੂੰ ਤੇਰਾਂ ਪੰਜ ਦੇ ਨਾਲ ਹਰਾਇਆ। ਇਹ ਆਸਾਨ ਨਹੀਂ ਸੀ। ਇਸ ਮੈਚ ਤੋਂ ਠੀਕ ਪਹਿਲਾਂ ਉਸ ਦਾ ਭਾਰ ਇਕਾਹਠ ਕਿਲੋ ਤੋਂ ਵੱਧ ਹੋ ਗਿਆ ਸੀ, ਪਰ ਅਮਨ ਅਤੇ ਉਸਦੇ ਕੋਚ ਨੇ ਸਿਰਫ ਦਸ ਘੰਟਿਆਂ ਦੇ ਵਿੱਚ ਚਾਰ ਪੁਆਇੰਟ ਛੇ ਕਿਲੋਗ੍ਰਾਮ ਭਾਰ ਘਟਾਇਆ। ਸੈਮੀਫਾਈਨਲ ਤੋਂ ਬਾਅਦ ਅਮਨ ਨੇ ਚਾਰ ਪੁਆਇੰਟ ਛੇ ਕਿਲੋਗ੍ਰਾਮ ਭਾਰ ਘਟਾਇਆ, ਜੋ ਉਸਦੇ ਸਤਵੰਜਾ ਕਿਲੋਗ੍ਰਾਮ ਭਾਰ ਵਰਗ ਤੋਂ ਚਾਰ ਪੁਆਇੰਟ ਪੰਜ ਕਿਲੋਗ੍ਰਾਮ ਵੱਧ ਸੀ। ਇੱਥੇ ਸੀਨੀਅਰ ਭਾਰਤੀ ਕੋਚ ਜਗਮੰਦਰ ਸਿੰਘ ਅਤੇ ਵਰਿੰਦਰ ਦਈਆ ਦੇ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਇਹ ਸੀ ਕਿ ਸਵੇਰ ਤੋਂ ਪਹਿਲਾਂ ਭਾਰ ਕਿਵੇਂ ਘਟਾਇਆ ਜਾਵੇ। ਦਈਆ ਦੱਸਦੇ ਨੇ ਕਿ ਇਹ ਇੱਕ ਮਿਸ਼ਨ ਵਾਂਗ ਸੀ, ਕਿਉਂਕਿ ਵਿਨੇਸ਼ ਨਾਲ ਜੋ ਹੋਇਆ ਉਸ ਤੋਂ ਬਾਅਦ ਅਸੀਂ ਇੱਕ ਹੋਰ ਸਦਮਾ ਬਰਦਾਸ਼ਤ ਨਹੀਂ ਕਰ ਸਕੇ। ਵਿਨੇਸ਼ ਸੌ ਗ੍ਰਾਮ ਵੱਧ ਭਾਰ ਹੋਣ ਕਾਰਨ ਫਾਈਨਲ ਲਈ ਅਯੋਗ ਹੋ ਗਈ ਸੀ ਅਤੇ ਹੁਣ ਅਦਾਲਤ ਦੇ ਵਿੱਚ ਕੇਸ ਲੜ ਰਹੀ ਹੈ। ਕੋਚ ਵਰਿੰਦਰ ਦਹੀਆ ਦਾ ਮਿਸ਼ਨ ਕਿਵੇਂ ਪੂਰਾ ਹੋਇਆ, ਇਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਅਮਨ ਦਾ ਭਾਰ ਘਟਾਉਣ ਦੇ ਲਈ ਉਹਨਾਂ ਨੂੰ ਸੈਸ਼ਨਾਂ ਦੇ ਵਿਚਕਾਰ ਨਿੰਬੂ ਅਤੇ ਸ਼ਹਿਦ ਦੇ ਨਾਲ ਕੋਸਾ ਪਾਣੀ ਅਤੇ ਕੁਝ ਕੌਫੀ ਪੀਣ ਲਈ ਦਿੱਤੀ ਗਈ। ਫਿਰ ਕੋਚ ਵਰਿੰਦਰ ਦਹੀਆ ਪੂਰੀ ਰਾਤ ਕੁਸ਼ਤੀ ਦੀਆਂ ਵੀਡੀਓ ਦੇਖਦਾ ਰਿਹਾ। ਹਰ ਘੰਟੇ ਅਮਨ ਦਾ ਵਜ਼ਨ ਚੈੱਕ ਕਰਦੇ ਰਹੇ। ਅਮਨ ਆਪਣੇ ਜ਼ਬਰਦਸਤ ਹਮਲੇ, ਤਾਕਤ ਅਤੇ ਰਣਨੀਤੀ ਦੇ ਨਾਲ ਮੈਚ ਜਿੱਤ ਗਏ। ਪਹਿਲਾ ਅੰਕ ਗਵਾਉਣ ਤੋਂ ਬਾਅਦ ਅਮਨ ਨੇ ਹਮਲਾਵਰ ਰੁਖ ਅਪਣਾਇਆ। ਉਸਨੇ ਵਿਰੋਧੀ ਤੇ ਪੈਰ ਨਾਲ ਹਮਲਾ ਕੀਤਾ ਤੇ ਉਹਨਾਂ ਨੂੰ ਆਪਣੇ ਗੋਡਿਆਂ ਤੇ ਲੈ ਲਿਆ ਅਤੇ ਅੰਕ ਬਣਾਏ। ਪਹਿਲੇ ਦੌਰ 'ਚ ਅਮਨ ਨੇ ਕੋਈ ਵੱਡਾ ਜੋਖਮ ਨਹੀਂ ਉਠਾਇਆ ਅਤੇ ਆਪਣੀ ਤਾਕਤ ਨੂੰ ਬਰਕਰਾਰ ਰੱਖਿਆ। ਇੱਥੇ ਅਮਨ ਵਿਰੋਧੀ ਧਿਰ ਨੂੰ ਥਕਾ ਰਿਹਾ ਸੀ। ਜਦੋਂ ਵਿਰੋਧੀ ਥੱਕ ਗਿਆ ਤਾਂ ਉਸਨੇ ਦੁਬਾਰਾ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਦੂਜੇ ਦੌਰ ਤੋਂ ਸੱਤ ਅੰਕ ਲਏ। ਇਸ ਵਿੱਚ ਵੀ ਉਸਨੇ ਲੈਗ ਅਟੈਕ ਰਾਹੀਂ ਅੰਕ ਹਾਸਲ ਕੀਤੇ। ਇੰਨਾ ਹੀ ਨਹੀਂ, ਜਦੋਂ ਵਿਰੋਧੀ ਨੇ ਅਮਨ ਦੀ ਲੱਤ ਤੇ ਹਮਲਾ ਕੀਤਾ ਤਾਂ ਉਸਨੇ ਖੁਦ ਨੂੰ ਚੰਗੀ ਤਰ੍ਹਾਂ ਬਚਾਇਆ। ਮੇਰੇ ਹਿਸਾਬ ਨਾਲ ਇਹ ਮੈਚ ਇੱਕ ਤਰਫਾ ਸੀ। ਇਸ ਪੂਰੇ ਮੁਕਾਬਲੇ ਦੇ ਵਿੱਚ ਅਮਨ ਸਭ ਤੋਂ ਅੱਗੇ ਰਿਹਾ।
ਓਲੰਪਿਕ ਤਗਮਾ ਜੇਤੂ aman sehrawat ਭਾਰਤ ਦੇ ਸਭ ਤੋਂ ਘੱਟ ਉਮਰ ਦੇ ਓਲੰਪਿਕ ਤਗਮਾ ਜੇਤੂ ਬਣ ਗਏ। ਉਸਨੇ ਇੱਕੀ ਸਾਲ ਚੌਵੀ ਦਿਨ ਦੀ ਉਮਰ ਦੇ ਵਿੱਚ ਓਲੰਪਿਕ ਕਾਂਸੀ ਦਾ ਤਗਮਾ ਜਿੱਤਿਆ। ਅਮਨ ਤੋਂ ਪਹਿਲਾਂ ਪੀਵੀ ਸਿੱਧੂ ਨੇ ਇੱਕੀ ਸਾਲ ਇੱਕ ਮਹੀਨਾ ਤੇ ਚੌਦਾਂ ਦਿਨ ਦੀ ਉਮਰ ਦੇ ਵਿੱਚ ਰੀਓ ਓਲੰਪਿਕ ਵਿੱਚ ਚਾਂਦੀ ਦਾ ਤਗਮਾ ਜਿੱਤਿਆ ਸੀ। aman sehrawat ਨੇ ਪੈਰਿਸ ਓਲੰਪਿਕ 'ਚ ਪਹਿਲਾ ਕੁਸ਼ਤੀ ਦਾ ਤਗਮਾ ਜਿੱਤਿਆ। ਇਸ ਤੋਂ ਪਹਿਲਾਂ ਵਿਨੇਸ਼ ਫੋਗਾਟ ਫਾਈਨਲ 'ਚ ਪਹੁੰਚੀ ਸੀ, ਪਰ ਅਯੋਗ ਕਰਾਰ ਦਿੱਤੇ ਜਾਣ ਕਾਰਨ ਉਸ ਨੂੰ ਅਜੇ ਤੱਕ ਮੈਡਲ ਨਹੀਂ ਮਿਲਿਆ। ਪੈਰਿਸ ਵਿੱਚ ਭਾਰਤ ਨੇ ਜਿੱਤਿਆ ਛੇਵਾਂ ਤਗਮਾ। ਪੈਰਿਸ ਓਲੰਪਿਕ 'ਚ ਭਾਰਤ ਨੇ ਛੇਵਾਂ ਤਗਮਾ ਜਿੱਤਿਆ। ਇਹਨਾਂ ਵਿੱਚੋਂ ਇੱਕ ਚਾਂਦੀ ਅਤੇ ਪੰਜ ਕਾਂਸੀ ਸ਼ਾਮਲ ਨੇ। ਇੱਕ ਦਿਨ ਪਹਿਲਾਂ ਨੀਰਜ ਚੋਪੜਾ ਨੇ ਜੈਵਲਿਨ ਥਰੋ ਦੇ ਵਿੱਚ ਚਾਂਦੀ ਦਾ ਤਗਮਾ ਜਿੱਤਿਆ ਸੀ, ਜਦਕਿ ਨਿਸ਼ਾਨੇਬਾਜ਼ਾਂ ਨੇ ਤਿੰਨ ਕਾਂਸੀ ਦੇ ਤਗਮੇ ਹਾਸਲ ਕੀਤੇ ਨੇ। ਲਗਾਤਾਰ ਪੰਜਵੀਂ ਓਲੰਪਿਕ 'ਚ ਪਹਿਲਵਾਨਾਂ ਨੇ ਭਾਰਤ ਲਈ ਤਗਮਾ ਜਿੱਤਿਆ। ਸੁਸ਼ੀਲ ਕੁਮਾਰ ਨੇ ਦੋ ਹਜ਼ਾਰ ਅੱਠ ਬੀਜਿੰਗ ਓਲੰਪਿਕ ਦੇ ਵਿੱਚ ਕਾਂਸੀ ਤਗਮਾ ਜਿੱਤਿਆ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਹਰ ਓਲੰਪਿਕ ਵਿੱਚ ਪਹਿਲਵਾਨ ਮੈਡਲ ਲੈ ਕੇ ਆ ਰਹੇ ਨੇ। ਓਲੰਪਿਕ ਵਿੱਚ ਅੱਠਵਾਂ ਕੁਸ਼ਤੀ ਦਾ ਤਗਮਾ ਉੱਨੀ ਸੌ ਬਵੰਜਾ ਵਿੱਚ ਕੇਡੀ ਜਾਦਵ ਨੇ ਜਿੱਤਿਆ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਭਾਰਤ ਕੁਸ਼ਤੀ ਦੇ ਵਿੱਚ ਅੱਠ ਤਗਮੇ ਜਿੱਤ ਚੁੱਕਾ ਹੈ। ਇਹਨਾਂ ਵਿੱਚ ਦੋ ਚਾਂਦੀ ਅਤੇ ਛੇ ਕਾਂਸੀ ਦੇ ਤਗਮੇ ਸ਼ਾਮਲ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਪਹਿਲਵਾਨਾਂ ਨੂੰ ਜਿਹੜਾ ਉਹ ਵਧਾਈ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡੇ ਪਹਿਲਵਾਨਾਂ ਕਾਰਨ ਅਸੀਂ ਹੋਰ ਵੀ ਮਾਣ ਮੱਤੇ ਹੋ ਗਏ। ਪੈਰਿਸ ਓਲੰਪਿਕ ਵਿੱਚ ਪੁਰਸ਼ਾਂ ਦੇ ਫ੍ਰੀ ਸਟਾਈਲ ਸਤਵੰਜਾ ਕਿਲੋਗ੍ਰਾਮ ਮੁਕਾਬਲੇ 'ਚ ਕਾਂਸੀ ਦਾ ਤਗਮਾ ਜਿੱਤਣ ਲਈ aman sehrawat ਨੂੰ ਵਧਾਈ। ਉਸ ਦੀ ਲਗਨ ਅਤੇ ਦ੍ਰਿੜਤਾ ਸਾਫ਼ ਦਿਖਾਈ ਦਿੰਦੀ ਹੈ। ਪੂਰਾ ਦੇਸ਼ ਇਸ ਸ਼ਾਨਦਾਰ ਪ੍ਰਾਪਤੀ ਦਾ ਜਸ਼ਨ ਮਨਾ ਰਿਹਾ ਹੈ। ਲੰਡਨ ਓਲੰਪਿਕ ਦੇ ਕਾਂਸੀ ਤਗਮਾ ਜੇਤੂ ਯੋਗੇਸ਼ਵਰ ਦੱਤ ਨੇ ਆਪਣੀ ਪੋਸਟ ਤੇ ਲਿਖਿਆ, ਵਾਹ ਪੁੱਤਰ ਅਮਨ, ਤੁਸੀਂ ਪੈਰਿਸ ਓਲੰਪਿਕ 'ਚ ਕਾਂਸੀ ਦਾ ਤਗਮਾ ਜਿੱਤ ਕੇ ਭਾਰਤੀ ਕੁਸ਼ਤੀ ਦੀ ਸਰਦਾਰੀ ਬਣਾਈ ਰੱਖੀ ਹੈ। ਤੁਹਾਨੂੰ ਦਿਲੋਂ ਵਧਾਈਆਂ। ਲਗਾਤਾਰ ਪੰਜਵੀਂ ਓਲੰਪਿਕ ਵਿੱਚ ਕੁਸ਼ਤੀ ਵਿੱਚ ਤਗਮਾ ਹਾਸਲ ਕਰਨਾ ਦੇਸ਼ ਦੇ ਲਈ ਮਾਣ ਵਾਲੀ ਗੱਲ ਹੈ। ਜਿੱਤ ਤੋਂ ਬਾਅਦ ਅਮਨ ਨੇ ਕਿਹਾ ਕਿ ਇਹ ਮੈਡਲ ਮਾਤਾ-ਪਿਤਾ ਅਤੇ ਪੂਰੇ ਦੇਸ਼ ਨੂੰ ਸਮਰਪਿਤ ਹੈ। ਉਸਨੇ ਗਿਆਰਾਂ ਸਾਲ ਦੀ ਉਮਰ ਵਿੱਚ ਆਪਣੀ ਮਾਂ ਅਤੇ ਪਿਤਾ ਨੂੰ ਗੁਆ ਦਿੱਤਾ ਅਤੇ ਆਪਣੀ ਮਾਸੀ ਦੇ ਨਾਲ ਰਹਿਣ ਲੱਗ ਪਿਆ। ਭਾਰਤੀ ਪਹਿਲਵਾਨਾਂ ਨੇ ਲਗਾਤਾਰ ਪੰਜਵੀਆਂ ਓਲੰਪਿਕ ਖੇਡਾਂ ਦੇ ਵਿੱਚ ਤਗਮੇ ਜਿੱਤੇ। ਸਾਡੇ ਪਹਿਲਵਾਨ ਦੋ ਹਜ਼ਾਰ ਅੱਠ ਤੋਂ ਓਲੰਪਿਕ ਮੈਡਲ ਜਿੱਤ ਰਹੇ ਨੇ। ਇਸ ਤਗਮੇ ਨਾਲ ਭਾਰਤੀ ਟੀਮ ਨੇ ਇੱਕ ਚਾਂਦੀ ਅਤੇ ਪੰਜ ਕਾਂਸੀ ਦੇ ਤਗਮੇ ਜਿੱਤੇ ਨੇ। ਇਸ ਖੇਡ ਦਾ ਪਹਿਲਾ ਤਗਮਾ ਕੇਡੀ ਜਾਦਵ ਨੇ ਉੱਨੀ ਸੌ ਬਵੰਜਾ ਦੇ ਵਿੱਚ ਜਿੱਤਿਆ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਭਾਰਤ ਕੁਸ਼ਤੀ ਦੇ ਵਿੱਚ ਅੱਠ ਤਗਮੇ ਜਿੱਤ ਚੁੱਕਾ ਹੈ। ਇਹਨਾਂ ਵਿੱਚ ਦੋ ਚਾਂਦੀ ਅਤੇ ਛੇ ਕਾਂਸੀ ਦੇ ਤਗਮੇ ਸ਼ਾਮਲ ਹਨ।